ਕਿ ਨੂਹਾਂ ਬਦਤਮੀਜ਼ ਹੁੰਦੀਆਂ ਨੇ। ਨੂਹਾਂ ਕੌਣ ਕਹਿੰਦਾ ਬਦਤਮੀਜ਼ ਹੁੰਦੀਆਂ? ਨੂਹਾਂ ਕਦੇ ਵੀ ਬਦਤਮੀਜ਼ ਨਹੀਂ ਹੁੰਦੀਆਂ, ਉਹਨਾਂ ਨੂੰ ਬਦਤਮੀਜ਼ ਬਣਾਇਆ ਜਾਂਦਾ ਹੈ। ਕਿਉਂਕਿ ਕੋਈ ਵੀ ਧੀ ਦੇਖ ਲਓ, ਜਦੋਂ ਵਿਆਹ ਕੇ ਆਂਦੀ ਹੈ, ਪਹਿਲਾਂ ਉਹ ਚੁੱਪ ਰਹਿੰਦੀ ਹੈ, ਜਿੰਨੀ ਉਹਦੇ ਵਿੱਚ ਸਹਿਣ ਸ਼ਕਤੀ ਹੁੰਦੀ ਹੈ, ਸਾਰੀਆਂ ਗੱਲਾਂ ਨੂੰ, ਤਾਨੇ ਮਿਹਣਿਆਂ ਨੂੰ, ਸਾਰਿਆਂ ਨੂੰ ਸਹਿੰਦੀ ਹੈ। ਜਦੋਂ ਉਹਦਾ ਬੰਨ ਟੁੱਟਦਾ ਹੈ, ਉਦੋਂ ਜਾ ਕੇ ਇੱਕ ਨੂੰਹ ਆਪਣਾ ਮੂੰਹ ਖੋਲਦੀ ਹੈ ਤੇ ਫੇਰ ਉਹਨੂੰ ਬਦਤਮੀਜ਼ ਦਾ ਕਰਾਰ ਦਿੱਤਾ ਜਾਂਦਾ। ਮਿੱਤਰੋ, ਆਉਂਦੇ ਸਾਰ ਕੋਈ ਨੂੰਹ ਬਦਤਮੀਜ਼ੀ ਨਹੀਂ ਕਰਦੀ। ਇਹ ਦੋ ਸੌ ਪਰਸੈਂਟ ਗੱਲ ਸੱਚ ਆ। ਕਮੈਂਟਾਂ 'ਚ ਦੱਸੋ ਜੇ ਇਹ ਸੱਚ ਆ ਜਾਂ ਝੂਠ ਆ ਕਿ ਕਿਹੜੀ ਨੂੰਹ ਆਉਂਦੇ ਸਾਰ ਹੀ ਵਿਆਹ ਤੋਂ ਬਾਅਦ ਬਦਤਮੀਜ਼ੀ ਨਾਲ ਬੋਲਣ ਲੱਗ ਜੇ। ਕਦੇ ਨਹੀਂ ਬੋਲਦੀ, ਉਹਨੂੰ ਬਦਤਮੀਜ਼ੀ ਬੋਲਣ ਤੇ ਮਜਬੂਰ ਕੀਤਾ ਜਾਂਦਾ ਮਿੱਤਰੋ, ਉਹਨੂੰ ਮਿਹਣੇ ਤਾਣੇ ਦੇ ਦੇ ਕੇ।
ਜਾ ਕੀਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ।
ਹਾਂਜੀ।